ਸੂਰਜ ਤੱਕ ਕੀੜੀ ਤੋਂ ਲੈ ਕੇ ਹਾਥੀ ਤੱਕ ਉਹੀ ਵਿਰਾਜਮਾਨ ਉਹ ਕੀੜੀ ਦੇ ਚ ਵੀ ਹੈ ਹਾਥੀ ਦੇ ਚ ਵੀ ਹੈ ਉਹ ਜ਼ਰਰੇ ਦੇ ਚ ਵੀ ਹੈ ਉਹ ਸੂਰਜ ਦੇ ਚ ਵੀ ਹੈ ਅਸਥੀ ਕੀਟੀ ਤ੍ਰਿਲੋ ਆਦੰ ਇੱਕ ਅਖੰਡਤ ਬਸੇ ਅਨਾਦੰ ਉਹ ਐਸਾ ਹੈ ਪੂਰੇ ਹੋਇਆ ਆਪਣੇ ਕਿਰਤ ਦੇ ਚ ਹੋ ਰਿਹਾ ਹੈ ਉਹਦੇ ਸੁਭਾਅ ਉਹਦੇ ਚ ਭੈ ਨਹੀਂ ਹੈ ਵੈਰ ਨਹੀਂ ਹੈ ਮਨੁੱਖ ਦੀ ਪਹਿਚਾਣ ਇੱਕ ਤੇ ਰੂਪ ਤੋਂ ਹੁੰਦੀ ਹੈ ਇੱਕ ਉਸ ਦੇ ਸੁਭਾਅ ਤੋਂ ਹੁੰਦੀ ਹੈ ਹੋ ਸਕਦਾ ਹੈ ਰੂਪ ਬੜਾ ਸੁੰਦਰ ਹੋਵੇ ਸੁਭਾਅ ਬੜਾ ਭੈੜਾ ਹੋਵੇ ਹੋ ਸਕਦਾ ਹੈ ਸੁਭਾਅ ਬੜਾ ਚੰਗਾ ਹੋਵੇ ਰੂਪ ਬੜਾ ਭੈੜਾ ਹੋਵੇ ਕ ਰੂਪ ਹੋਵੇ ਚੰਗਾ ਨਾ ਲਗੇ ਅਸ਼ਟਾਵਕਰ ਲੱਤਾਂ ਵੀ ਟੇੜੀਆਂ ਬਾਹਾਂ ਵੀ ਟੇੜੀਆਂ ਕਮਰ ਵੀ ਟੇਢੀ ਗਰਦਨ ਵੀ ਅਠ ਥਾਂ ਤੋਂ ਸਰੀਰ ਦੇ ਚ ਬਲ ਕਰੋ ਉਸ ਜ਼ਮਾਨੇ ਦੇ ਦੁਨੀਆਂ ਦਾ ਸਭ ਤੋਂ ਕਰੋਪ ਮਨੁੱਖ ਅਸ਼ਟਾਵਕਰ ਪਰ ਉਸ ਜ਼ਮਾਨੇ ਦਾ ਮਨ ਕਰਕੇ ਸੁਭਾਅ ਕਰਕੇ ਸਭ ਤੋਂ ਸੁੰਦਰ ਮਨੁੱਖ ਅਸ਼ਟਾਵਕਰ ਤਨ ਕਰਕੇ ਬਦਸੂਰਤ ਹੈ ਮਨ ਕਰਕੇ ਖੂਬਸੂਰਤ ਸੁਭਾਅ ਚੰਗਾ ਹੈ ਉਹ ਇੱਕ ਬੰਦੇ ਦੀ ਪਛਾਣ ਹੁੰਦੀ ਹੈ ਉਸਦੇ ਰੂਪ ਤੋਂ ਦੂਜੀ ਪਛਾਣ ਆਉਂਦੀ ਹੈ ਉਹਦੇ ਸੁਭਾਅ ਤੋਂ ਪਰਮਾਤਮਾ ਦਾ ਸਰੂਪ ਉਹ ਇੱਕ ਹੈ ਉਸ ਤੋਂ ਉਤਪਦੀ ਪਾਲਣਾ ਨਾ ਸੋਰੀ ਜੋ ਕੁਝ ਹੋ ਰਿਹਾ ਹੈ ਉਸੇ ਤੋਂ ਹੋ ਰਿਹਾ ਹੈ ਉਹ ਸਦੀਵੀ ਹੈ ਕਾਇਮ ਦਾ ਹੈ ਮੈਂ ਕਰਤਾ ਆਪਣੇ ਕਿਰਤ ਦੇ ਚ ਪੂਰੇ ਹੋਇਆ ਹੈ ਉਹਦੇ ਸੁਭਾਅ ਉਹਦੇ ਚ ਭੈ ਨਹੀਂ ਹੈ ਵੈਰ ਨਹੀਂ ਹੈ ਨਿਰਵੈਰ ਹੈ ਨਿਰਭੈ ਉਹਦੇ ਅੰਦਰ ਭੈ ਨਹੀਂ ਹੈ ਵੈਰ ਨਹੀਂ ਹੈ ਜਿੱਥੇ ਉਹਦੇ ਸੁਭਾਅ ਉਹਦੇ ਚ ਭੈ ਨਹੀਂ ਹੈ ਵੈਰ ਨਹੀਂ ਹੈ ਉੱਥੇ ਉਸਦੇ ਸੁਭਾਅ ਦੇ ਚ ਉਹਦੀ ਹੋਂਦ ਦੇ ਚ ਸਮਾਂ ਵੀ ਨਹੀਂ ਹੈ ਵਕਤ ਵੀ ਨਹੀਂ ਹੈ ਈਸ਼ਨੂ ਮੈਂ ਖੋਲਾਂ ਤੇ ਮੰਗਲਾ ਚਰਨ ਮੂਲ ਮੰਤਰ ਦੇ ਚ ਸਮਾਂ ਲੱਗ ਜਾਏਗਾ ਉਹਦੇ ਚ ਸਮਾਂ ਵੀ ਨਹੀਂ ਹੈ ਪਰਮਾਤਮਾ ਦੇ ਸਮਾਂ ਨਹੀਂ ਹੈ ਅਕਾਲ ਕਾਲ ਸਮੇਂ ਨੂੰ ਕਹਿੰਦੇ ਨੇ ਵਕਤ ਨੂੰ ਕਹਿੰਦੇ ਨੇ ਇਕ ਨਿੱਕਰ ਜਿਹਾ ਨੁਕਤਾ ਤਨ ਨੂੰ ਭੱਜਣ ਦੌੜਨ ਵਾਸਤੇ ਅਸਥਾਨ ਚਾਹੀਦਾ ਹੈ ਜਗ੍ਹਾ ਚਾਹੀਦੀ ਹੈ ਜਗ੍ਹਾ ਹੀ ਨਹੀਂ ਹੈ ਮਨੁੱਖ ਕਿੱਥੇ ਬੈਠੇਗਾ ਜਗ੍ਹਾ ਹੀ ਨਹੀਂ ਕਿੱਥੇ ਕੰਮ ਕਰੇਗਾ ਜਗ੍ਹਾ ਹੀ ਨਹੀਂ ਕਿਵੇਂ ਭੱਜੇਗਾ ਦੌੜੇਗਾ ਤਨ ਭੱਜਦਾ ਹੈ ਦੌੜਦਾ ਹੈ ਉੱਠਦਾ ਹੈ ਬੈਠਦਾ ਹੈ ਕੰਮ ਕਰਦਾ ਹੈ ਸਥਾਨ ਵਿੱਚ ਮਨ ਭੱਜਦਾ ਹੈ ਸਮੇਂ ਵਿੱਚ ਇਨਵਸਥਾਨ ਦੇ ਡੋੜ ਨਹੀਂ ਹੈ ਇੱਥੇ ਬੈਠਿਆ ਬੈਠਿਆ ਵੀ ਮਨ ਦੌੜ ਰਿਹਾ ਹੈ ਮਨ ਸਮੇਂ ਵਿੱਚ ਦੌੜਦਾ ਹੈ ਕਿਹੜੇ ਸਮੇਂ ਵਿੱਚ ਦੌੜਦਾ ਹੈ ਗੁਜ਼ਰੇ ਹੋਏ ਸਮੇਂ ਦੀਆਂ ਯਾਦਾਂ ਚ ਚਲਾ ਜਾਂਦਾ ਹੈ ਆਉਣ ਵਾਲੇ ਸਮੇਂ ਦੀ ਚਿੰਤਾ ਚ ਚਲਾ ਜਾਂਦਾ ਹੈ ਮਨਕ ਕਦੀ ਚਿੰਤਾ ਚ ਬੈਠਾ ਹੁੰਦਾ ਹੈ ਕਦੀ ਯਾਦਾਂ ਵਿੱਚ ਡੁੱਬਿਆ ਬੈਠਾ ਗੁਜ਼ਰੇ ਸਮੇਂ ਦੀਆਂ ਯਾਦਾਂ ਦਾ ਸਿਰ ਤੇ ਬੋਝ ਹੈ ਆਉਣ ਵਾਲੇ ਸਮੇਂ ਦੀ ਚਿੰਤਾ ਦਾ ਬੋਝ ਕਿਸੇ ਵਕਤ ਫਿਰ ਖੁੱਲ੍ਹਸਾ ਪਰਮਾਤਮਾ ਉਹ ਸਮੇਂ ਦੇ ਚ ਉਹ ਸਮਾਂ ਹੀ ਨਹੀਂ ਹੈ ਸਮਾਂ ਪਰਮਾਤਮਾ ਕਰਕੇ ਹੈ ਸਮੇਂ ਕਰਕੇ ਪਰਮਾਤਮਾ ਨਹੀਂ ਅਸੀਂ ਸਮੇਂ ਕਰਕੇ ਆ ਸਾਨੂੰ ਸਮੇਂ ਨੇ ਬਣਾਇਆ ਹੈ ਸਿਰਫ ਸਮੇਂ ਨੇ ਬਣਾਇਆ ਹੀ ਨਹੀਂ ਕਾਲ ਨੇ ਬਣਾਇਆ ਨਹੀਂ ਸਾਨੂੰ ਕਾਲ ਖਾਵੇ ਜਾਏਗਾ ਸਮਾਂ ਖਾਵੇ ਜਾਏਗਾ ਕਾਲ ਪਾਏ ਬ੍ਰਹਮਾ ਬਪਦਰਾ ਕਾਲ ਪਾਏ ਸ਼ੋਜੂ અવਤਾਰਾ ਕਾਲ ਪਾਇ ਕਰ ਬਿਸਨ ਪ੍ਰਗਾਸਾ ਸਕਲ ਕਾਲ ਕਾ ਕੀਆ ਤਮਾਸ਼ਾ ਸਾਰਾ ਆਕਾਰ ਤੇ ਸੰਸਾਰ ਕਾਲ ਦਾ ਤਮਾਸ਼ਾ ਹੈ ਸਮੇਂ ਦਾ ਤਮਾਸ਼ਾ ਹੈ ਜੋ ਸਮੇਂ ਚ ਬਣੇ ਸਮਾ ਮਿਟਾ ਦੇਗਾ ਜੋ ਸਮੇਂ ਦੇ ਚ ਆਇਆ ਹੈ ਸਮਾ ਉਸਨੂੰ ਰੁਕਸਤ ਕਰ ਦੇਗਾ ਜੋ ਸਮੇਂ ਦੇ ਚ ਬਣਿਆ ਸਮਾ ਉਸਨੂੰ ਮਿਟਾ ਦੇਗਾ ਉਸ ਸਮੇਂ ਕਰਕੇ ਨਹੀਂ ਹੈ ਪਰਮਾਤਮਾ ਪਰਮਾਤਮਾ ਕਰਕੇ ਸਮਾ ਇਸ ਵਾਸਤੇ ਆਗਾ ਕੋਈ ਨਾ ਸਮਝਣੇ ਕਲਪਨਾ ਮਾਤਰ ਹੈ ਮੂਰਤੀ ਮਾਨ ਹੈ ਮੂਰਤ ਹੈ ਕਿ ਮੂਰਤ ਤੋਂ ਮਰਾਦ ਫਿਰ ਇੱਕਦਮ ਬਣ ਜਾਏ ਕਿਸੇ ਨੇ ਘੜੇ ਹੋਵੇਗਾ ਕਿਸੇ ਤੋਂ ਜਮੇ ਹੋਵੇਗਾ ਇੱਕਦਮ ਸਤਿਗੁਰੂ ਕਹਿੰਦੇ ਨਾ ਅਜਾਉਣੀ ਜਮਿਆ ਨਹੀਂ ਆ ਜਨਮ ਹੈ ਆਮਰਨ ਹੈ ਜਮਿਆ ਨਹੀਂ ਹੈ ਤਾਂ ਫਿਰ ਕੈਸੇ ਹੈ ਸੈਬੰਗ ਸੰਸਕ੍ਰਿਤ ਦਾ ਸ਼ਬਦ ਹੈ ਸਵੈਮ ਭੂ ਆਪਣੇ ਆਪ ਤੋਂ ਪ੍ਰਭੂ ਹੋਇਆ ਆਪਣੇ ਆਪ ਤੋਂ ਪ੍ਰਗਟ ਹੋਇਆ ਆਪ ਹੀ ਨੇ ਆਪ ਸਾਜੇ ਹੋ ਆਪ ਹੀ ਨੇ ਰਚੇ ਹੋ ਨਾ ਸੈ ਭੰ ਸ਼ੰਭੂ ਸਵੈਮ ਭੂ ਪੰਜਾਬੀ ਰੂਪ ਸੈ ਭੰ ਆਪਣੇ ਆਪ ਤੋਂ ਆਪ ਹੀ ਹੋਇਆ ਫਿਰ ਸਾਰਾ ਗਿਆਨ ਉਸੇ ਤੋਂ ਆ ਰਿਹਾ ਉਹ ਜਿਹੜਾ ਇੱਕ ਹੈ ਉਹ ਗੁਰੂ ਹੈ ਗਿਆਨ ਗੁਰੂ ਹੈ ਗਿਆਨ ਸਾਰਾ ਪ੍ਰਮਾਤਮਾ ਤੋਂ ਆ ਰਿਹਾ ਹੈ ਗਿਆਨ ਹੀ ਤੇ ਗੁਰੂ ਹੈ ਗਿਆਨ ਗੁਰੂ ਆਤਮ ਉਪਦੇਸੋ ਨਾਮ ਦੇ ਬਹੁਤ ਲਗਾਓ ਸਭ ਕੁਝ ਜਿੱਥੇ ਪ੍ਰਮਾਤਮਾ ਤੋਂ ਆਇਆ ਹੈ ਗਿਆਨ ਵੀ ਉਸੇ ਤੋਂ ਆਇਆ ਹੈ ਕੋਈ ਗੈਰ ਗੰਭੀਰ ਕਵਤਾ ਕਿਸੇ ਕਵੀ ਦੀ ਨਹੀਂ ਆਉਂਦੀ ਪ੍ਰਮਾਤਮਾ ਦੀ ਆਉਂਦੀ ਹੈ ਕਵੀ ਦੀ ਪਕੜ ਦੇ ਚਾ ਗਈ ਉਹਦੇ ਪਾਂਢੇ ਹੀ ਸਮਾ ਗਈ ਕੋਈ ਗਿਆਨ ਮਨੁੱਖ ਦਾ ਨਹੀਂ ਆਉਂਦਾ ਸਭ ਪ੍ਰਮਾਤਮਾ ਦਾ ਹੈ ਜਦ ਕੋਈ ਕਹਿ ਦਿੰਦਾ ਹੈ ਗਿਆਨ ਮੇਰਾ ਹੈ ਉਸੇ ਗਿਆਨ ਦੀ ਸੀਮਾ ਬਣ ਜਾਂਦੀ ਹੈ ਜਦ ਕੋਈ ਕਹਿੰਦਾ ਹੈ ਗਿਆਨ ਨੂੰ ਪ੍ਰਮਾਤਮਾ ਤੋਂ ਆਇਆ ਹੈ ਉਹੀ ਅਸੀਮ ਹੋ ਜਾਂਦਾ ਹੈ ਗੁਰੂ ਹੈ ਪ੍ਰਸਾਦ ਬਿਆਲੂ ਹੈ ਬਖਸ਼ਿੰਦ ਹੈ ਰਹੀਮ ਹੈ ਰਹਿਮਾਨ ਹੈ ਬਖਸ਼ਿੰਦ ਹੈ ਕਰਣਾਕਰ ਹੈ ਬਿਆਲੂ ਹੈ ਇੱਥੇ ਤੱਕ ਮੂਲ ਮੰਤਰ ਮੁਕਤਸਰ ਤੇ ਹੁਣ ਆਪ ਸ਼ਬਦ ਸਰਵਨ ਕਰੋ ਹਾਂ ਜੀ ਯਾਰਕ ਅਰਜ਼ੁ ਬੁਖਤੰ ਪੇਸ਼ ਤੋ ਦਰਬੋਸ਼ੁ ਨ ਕਰਤਾ ਇਸ ਪੰਕਤੀ ਵਿੱਚ ਅਰਜ਼ੋਈ ਹੈ ਬੇਨਤੀ ਹੈ ਸਾਰਾ ਸ਼ਬਦ ਬੇਨਤੀ ਹੈ ਅਰਦਾਸ ਹੈ ਕੀਤੀ ਹੋਈ ਸਾਧਨਾ ਕੀਤਾ ਹੋਇਆ ਜਬ ਤੱਕ ਉਹੀ ਸਫਲ ਹੈ ਜੋ ਮੁਨਖ ਨੂੰ ਅਰਦਾਸ ਤੱਕ ਲੈ ਜਾਏ ਬੇਨਤੀ ਤੱਕ ਲੈ ਜਾਏ ਕੁਝ ਧਰਮ ਤੇ ਐਸੇ ਨੇ ਜਿਵੇਂ ਇਸਾਈ ਵਿਚਾਰਚ ਕਿਉਂ ਜਾ ਰਹੇ ਹੋ ਪ੍ਰੇਰ ਕਰਨ ਜਾ ਰਹੇ ਆਰਦਾਸ ਕਰਨ ਜਾ ਰਹੇ ਸਿਰਫ ਅਰਦਾਸ ਕਰਨ ਜਾ ਰਹੇ ਸਾਡੇ ਚ ਐਸਾ ਨਹੀਂ ਕੀਰਤਨ ਸੁਣਨ ਜਾ ਰਹੇ ਆ ਕਥਾ ਸੁਣਨ ਜਾ ਰਹੇ ਗੁਰੂ ਦੇ ਦਰਸ਼ਨ ਕਰਨ ਲਈ ਜਾ ਰਹੇ ਸਤਸੰਗੀਆਂ ਦੇ ਦਰਸ਼ਨ ਕਰਨ ਜਾ ਰਹੇ ਸੇਵਾ ਕਰਨ ਲਈ ਜਾ ਰਹੇ ਆ ਪੁੰਨ ਕਰਨ ਲਈ ਜਾ ਰਹੇ ਆ ਇਹ ਸਭ ਕੁਝ ਕੀਤਾ ਹੋਇਆ ਪੁਣ ਸੁਣਿਆ ਹੋਇਆ ਕੀਰਤਨ ਸੁਣੀ ਹੋਈ ਕਥਾ ਇਸ ਦਾ ਫਲ ਕੀ ਹੈ ਅੰਦਰੋਂ ਅਰਦਾਸ ਦਾ ਨਿਕਲਣਾ ਉਹ ਅਰਦਾਸ ਫਿਰ ਵਿਅਰਥ ਨਹੀਂ ਜਾਂਦੀ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ ਇਕ ਕਦੋਂ ਨਿਕਲਦੀ ਏ ਜਪ ਕਰ ਕਰਕੇ ਨਿਕਲਦੀ ਏ ਕੀਰਤਨ ਸੁਣ ਸੁਣ ਕੇ ਨਿਕਲਦੀ ਏ ਕਥਾ ਸੁਣ ਸੁਣ ਕੇ ਨਿਕਲਦੀ ਏ ਪਾਠ ਕਰ ਕਰਕੇ ਨਿਕਲਦੀ ਉਹ ਨਹੀਂ ਨਿਕਲੇਗੀ ਪੰਜ ਬਥੇਰੀਆਂ ਅਰਦਾਸਾਂ ਹੁੰਦੀਆਂ ਤੇ ਮਨੋਂ ਕੋ ਕਰ ਕੋਈ ਰਸਮੀ ਅਰਦਾਸ دیਵਾਨ ਦੀ ਅਰਦਾਸ ਦਿਲ ਦੀ ਗਹਿਰਾਈ ਚੋਂ ਅਰਦਾਸ ਨਿਕਲਦੀ ਏ ਜਪ ਕਰ ਕਰਕੇ ਤਪ ਕਰ ਕਰਕੇ ਸਾਧਨਾ ਕਰ ਕਰਕੇ ਕੀਰਤਨ ਸੁਣ ਸੁਣ ਕੇ ਕਥਾ ਸੁਣ ਸੁਣ ਕੇ ਬਾਣੀ ਪੜ ਪੜ ਕੇ ਪਾਠ ਕਰ ਕਰਕੇ ਉਹ ਅਰਦਾਸ ਨਹੀਂ ਨਿਕਲਦੀ ਦਿਲ ਦੀ ਗਹਿਰਾਈ ਚੋਂ ਔਰ ਜਦੋਂ ਇਹ ਅਰਦਾਸ ਨਿਕਲਦੀ ਹੈ ਫਿਰ ਵਿਅਰਥ ਵੀ ਨਹੀਂ ਜਾਂਦੀ ਦਿਲ ਸੇ ਜੋ ਬਾਤ ਨਿਕਲਦੀ ਹੈ ਅਸਰ ਰੱਖਦੀ ਹੈ ਪਰ ਨਹੀਂ ਤਾਕਤੇ پرواز مگر ਰੱਖਦੀ ਹੈ ਦਿਲ ਦੀ ਗਹਿਰਾਈ ਚੋਂ ਜਿਹੜੀ ਅਰਦਾਸ ਨਿਕਲੀਏ ਖੁਦਾ ਤੱਕ ਪਹੁੰਚੇਗੀ ਇਸੇ ਨੂੰ ਗੁਰਬਾਣੀ ਕਹਿੰਦੀ ਹੈ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ ਸਾਰੇ ਸ਼ਬਦ ਦੇ ਵਿੱਚ ਇੱਕ ਅਰਦਾਸ ਹੈ ਇੱਕ ਅਰਜ਼ ਅਸੀਂ ਅਰਦਾਸ ਕਹਿੰਦੇ ਆ ਪਰਸ਼ੀਨ ਦੇ ਚ ਕਹਿੰਦੇ ਨੇ ਅਰਜ਼ੋਈ ਕਰਨੇ ਅਰਜ਼ ਕਰਨੇ ਅਰਜ਼ ਕਰਨੇ ਅਰਜ਼ੋਈ ਸੰਸਕ੍ਰਿਤ ਦੇ ਚ ਹਿੰਦੀ ਦੇ ਚ ਕਹਿੰਦੇ ਨੇ ਪ੍ਰਾਰਥਨਾ ਕਰਨੀ ਹੈ ਪ੍ਰਾਰਥਨਾ ਕਰਨੀ ਹੈ ਫਾਰਸੀ ਦੇ ਚ ਕਹਿੰਦੇ ਨੇ ਅਰਜ਼ ਕਰਨੀ ਹੈ ਅਰਜ਼ੋਈ ਕਰਨੀ ਹੈ ਗੁਰੂ ਨਾਨਕ ਨੇ ਇੱਕ ਸ਼ਬਦ ਨੂੰ ਜਨਮ ਦਿੱਤਾ ਹੈ ਅਰਦਾਸ ਕਰਨੇ ਤੇ ਅਰਦਾਸ ਤੇ ਜੋ ਮੈਂ ਅਰਥ ਸਮਝੇ ਨੇ ਤੇ ਪੜ੍ਹੇ ਨੇ ਅਰਜ਼ੇ ਦਾਸ ਹੱਥ ਜੋੜ ਕੇ ਅਰਜ਼ੋਈ ਕਰਨੇ ਦਸਤ ਬਜ਼ਪਾ ਹੱਥਾਂ ਨੂੰ ਜੋੜ ਕੇ ਅਰਜ਼ੋਈ ਕਰਨੇ ਬੇਨਤੀ ਕਰਨੇ ਪ੍ਰਾਰਥਨਾ ਕਰਨੇ ਸਤਗੁਰ ਕਹਿੰਦੇ ਨੇ ਇਕ ਅਰਜ਼ ਇਕ ਮੇਰੀ ਅਰਜ਼ੋਈ ਇਕ ਮੇਰੀ ਪ੍ਰਾਰਥਨਾ ਕਿ ਮੇਰੀ ਅਰਦਾਸ ਇੱਕ ਅਰਜ਼ ਗੁਫਤਮ ਬੇਸ਼ਤੋ ਦਰਗੋਸ਼ ਕੁੰਨ ਕਰਤਾਰ ਗੋਸ਼ ਕੰਨਾਂ ਨੂੰ ਕਹਿੰਦੇ ਨੇ ਇਹ ਕਰਤਾਰ ਜੇ ਤੂੰ ਕੰਨ ਲਾ ਕੇ ਸੁਣੇ ਮਨੁੱਖ ਜਿੱਥੇ ਹੁੰਦਾ ਹੈ ਉੱਥੇ ਹੀ ਉਸ ਦੇ ਕੰਨ ਆਉਂਦੇ ਨੇ ਘਰ ਦੇ ਚ ਬੈਠੀ ਹੈ ਮਾਂ ਤੇ ਸਾਨੂੰ ਕੁਝ ਸੁਣਾਣਾ ਚਾਹੇ ਨਹੀਂ ਸੁਣ ਸਕਦੇ ਕਿਉਂਕਿ ਅਸੀਂ ਜਿੱਥੇ ਬੈਠੇ ਹਾਂ ਕੰਨ ਉੱਥੇ ਹੀ ਨੇ ਜਿੱਥੋਂ ਸਾਨੂੰ ਸੁਣਾਇਆ ਜਾ ਰਿਹਾ ਉੱਥੇ ਸਾਡੇ ਕੰਨ ਕੋਈ ਨਹੀਂ ਮਨੁੱਖ ਜਿੱਥੇ ਹੁੰਦਾ ਹੈ ਉਸ ਦੀਆਂ ਇੰਦਰੀਆਂ ਉੱਥੇ ਹੀ ਆਉਂਦੀਆਂ ਉਹਦੀ ਜ਼ੁਬਾਨ ਉੱਥੇ ਹੀ ਆਉਂਦੀ ਹੈ ਉਹਦੀ ਅੱਖਾਂ ਉੱਥੇ ਹੀ ਆਉਂਦੀਆਂ ਜਿੱਥੇ ਹੈ ਉੱਥੇ ਤੇ ਵੇਖ ਸਕਦਾ ਹੈ ਜਿੱਥੇ ਨਹੀਂ ਹੈ ਨਹੀਂ ਵੇਖ ਸਕਦਾ ਜਿੱਥੇ ਹੈ ਸੁਣ ਸਕਦਾ ਹੈ ਜਿੱਥੇ ਨਹੀਂ ਹੈ ਨਹੀਂ ਸੁਣ ਸਕਦਾ ਮਨੁੱਖ ਜਿੱਥੇ ਹੈ ਉਹਦੇ ਗਿਆਨ ਤੇ ਜਦ ਵਿਆਪਕ ਹੈ ਤੇ ਉਹਦਾ ਸੁਣਨਾ ਵੀ ਵਿਆਪਕ ਹੈ ਕਿਸੇ ਥਾਂ ਵੀ ਅਰਜ਼ੋਈ ਕੀਤੀ ਜਾ ਸਕਦੀ ਕਿਸੇ ਥਾਂ परमात्मा व्यापक है ओदा देखना भी व्यापक है बेखत सोहत सदा है संगे मैं मूर्ख जानया दोरी रे हे प्रभु तु कान कर भाव सुन हे कर्ता हे सृष्टि दे रचना हारे इक अरज होई इक बिनती है फिर अगलीयां पंक्तियां च जिस दे अगों बिनती कर रहे ने उस दी महिमा बयान कर देना हां जी ਅਕਾਲ ਪੂਰਮੇ ਕ੍ਰਿਮਕ੍ਰੀਮ ਕੋ ਬੇਅੱਪ ਪਰਵਦ ਗਵਾਣ ਪਰਸ਼ੀਨ ਦੇਚ ਅਰਬੀ ਵਿੱਚ ਸੱਚ ਨੂੰ ਹੱਕ ਕਹਿੰਦੇ ਨੇ ਹੱਕ ਜਿਵੇਂ ਭਾਈ ਸਾਹਿਬ ਆਈਨੰਦ ਲਾਲ ਕਹਿੰਦੇ ਨੇ ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਐਕਲਗੀ ਦਰ ਤੁਸੀਂ ਤੇ ਹੱਕ ਹੋ ਬਾਅਵ ਸੱਚਾ ਹਕੀਕਤ ਸਚਾਈ ਹੱਕ ਸਚ ਹਰਸ਼ਿੰਦ ਵਿੱਚ ਅਰਬੀ ਦੇ ਵਿੱਚ ਸੱਚ ਲਈ ਜਿਹੜਾ ਸ਼ਬਦ ਹੈ ਉਹ ਹੈ ਹੱਕ ਸਤਗੁਰੂ ਕਹਿੰਦੇ ਨੇ ਹੱਕਾ ਐ ਸੱਚੇ ਹੱਕਾ ਐ ਸੱਚੇ ਹੱਕਾ ਕਬੀਰ ਕਵੀਰ ਕਹਿੰਦੇ ਨੇ ਬਜ਼ੁਰਗ ਨੂੰ ਵੱਡੇ ਨੂੰ ਪੁਰਾਣੇ ਨੂੰ ਪੁਰਾਣੀ ਚੀਜ਼ ਨੂੰ ਕਵੀਰ ਕਹਿੰਦੇ ਨੇ ਬਜ਼ੁਰਗ ਬੁੱਢੇ ਮਨੁੱਖ ਨੂੰ ਵੀ ਕਵੀਰ ਕਹਿੰਦੇ ਨੇ ਸੰਤ ਫਕੀਰ ਨੂੰ ਵੀ ਕਬੀਰ ਕਹਿੰਦੇ ਨੇ। ਔਰ ਪਰਮਾਤਮਾ ਨੂੰ ਵੀ ਕਬੀਰ ਕਹਿੰਦੇ ਨੇ। ਵੱਡਾ, ਬਜ਼ੁਰਗ ਹੈ। ਕਦੀਮੀ। ਇਹ ਕਬੀਰ ਲਵਜ਼ ਫਾਰਸੀ ਦਾ ਵੀ ਹੈ ਔਰ ਅਰਬੀ ਦਾ ਵੀ ਹੈ। ਪਰ ਵਿੱਚ ਵੀ ਕਬੀਰ ਕਹਿੰਦੇ ਨੇ, ਪਰਸ਼ਿੰਦ ਵਿੱਚ ਵੀ ਕਬੀਰ ਕਹਿੰਦੇ ਨੇ ਵੱਡੇ ਨੂੰ। हे ਹੱਕਾ, हे ਸੱਚ ਦੇ ਸਰੂਪ, हे ਸੱਚੇ। ਏ ਸਭ ਤੋਂ ਵੱਡੇ ਹੱਕ ਕਬੀਰ کریم ਤੋਂ ਬਖਸ਼ਿਸ਼ ਦੇ ਤੂੰ ਤੇਰੇ ਸੁਭਾਅ ਵਿੱਚ ਦਇਆ ਹੀ ਦਇਆ ਹੈ ਤੇਰੇ ਸੁਭਾਅ ਦੇ ਵਿੱਚ ਰਹਿਮਤ ਹੀ ਰਹਿਮਤ ਹੈ ਬਖਸ਼ਿਸ਼ ਹੀ ਬਖਸ਼ਿਸ਼ ਹੈ ਹੱਕ ਕਬੀਰ کریم ਤੋਂ ਬੇਅਦ ਪਰਵਰਦੇਗਾਰ ਐ ਪਾਲਨ ਹਾਰੇ ਤੂੰ ਨਿਰਵਿਕਾਰ ਹੈ ਫਿਰਜ ਕੋਈ ਹੈ ਬਣਾ ਤੂੰ ਨਿਰਵਿਕਾਰ ਹੈ ਨਿਰਮਲ ਹੈ ਅਤੀ ਨਿਰਵਨ ਹੈ अति निर्मल हैं निर्विकार हैं और सृष्टि का कारणहार हैं तू हक है तू कबीर है ऐstra मेरे बादशाह उस प्रभु दी अरदास देज जो है महिमा गायन कर रहे हैं हां जी दुनिया मोकम पन्नी सह पीक दिव तन्नी हे प्रभु मैं ते अपने दिल नो समझाना ये जगत फानी है नासवंत है तू हक्का है, जगत ते झूठ है छाया है। तू कबीर है सब कुछ ते तुच्छ है बेमैनी है दुनिया मुकाम फानी, ये जो टिके होया जगत दिसदा ते मिट जाएगा ए तिफानी है ना है ਐ ਮੇਰੇ ਦਿਲ ਤੂੰ ਐਸਾ ਜਾਣ ਹੈ ਪ੍ਰਭੂ ਹੈ ਕਰੀਮ ਹੈ ਹੱਕਾ ਮੈਂ ਆਪਣੇ ਦਿਲ ਨੂੰ ਐਸਾ ਸਮਝਾ ਰਿਹਾ ਐਸਾ ਕਹਿ ਰਿਹਾ ਸਭ ਕੁਝ ਨਾਸਮੰਦ ਹੈ ਕਿਸੇ ਵਕਤ ਖੁਲਾਸਾ ਕਰਾਂਗਾ ਧਰਮ ਦਾ ਪ੍ਰਭੂ ਦਾ ਸਾਰਾ ਗਿਆਨ ਮੌਤ ਦੇ ਗਿਆਨ ਤੋਂ ਆਰੰਭ ਹੁੰਦਾ ਹੈ ਲੋਭ ਵਾਸ਼ਨਾ ਹੰਕਾਰ ਸਾਰਾ ਜੀਵਨ ਦੀ ਲਾਲਸਾ ਤੋਂ ਸ਼ੁਰੂ ਹੁੰਦਾ ਹੈ ਜਿਤਨੀ ਜੀਵਨ ਦੀ ਲਾਲਸਾ ਉਤਨਾ ਹੰਕਾਰੀ ਜਿਤਨੀ ਜੀਵਨ ਦੀ ਲਾਲਸਾ ਉਤਨਾ ਲੋਭੀ ਜਿਤਨੀ ਜੀਵਨ ਦੀ ਲਾਲਸਾ ਉਤਨਾ ਵਾਸ਼ਨਾ ਦੇ ਚ ਗਰਸਿਆ ਹੋਇਆ ਜਿਤਨਾ ਮੌਤ ਦਾ ਗਿਆਨ ਉਤਨਾ ਬੈਰਾਗੀ ਜਿਤਨਾ ਮੌਤ ਦਾ ਗਿਆਨ ਉਤਨਾ ਸਤਵਾਦੀ ਜਿਤਨਾ ਮੌਤ ਦਾ ਗਿਆਨ ਉਤਨਾ ਆਤਮਦਰਸੀ ਧਰਮ ਦਾ ਗਿਆਨ ਸ਼ੁਰੂ ਹੁੰਦਾ ਹੈ ਮੌਤ ਦੇ ਗਿਆਨ ਤੋਂ ਤੋ ਸਤਗੁਰੂ ਕਹਿੰਦੇ ਨੇ ਮੈਂ ਦਿਲ ਨੂੰ ਸਮਝਾ ਰਿਹਾ ਸਭ ਨਾਸਵੰਤ ਸਭ ਕੁਝ ਮਿਟ ਜਾਂਦਾ ਹੈ ਸਭ ਕੁਝ ਖਤਮ ਹੋ ਜਾਂਦਾ ਹੈ ਐ ਮੇਰੇ ਦਿਲ ਇਹ ਸੱਚ ਕਰਕੇ ਜਾਣ ਇਹ ਮੈਂ ਚੰਗੀ ਤਰ੍ਹਾਂ ਤਾਹਕੀਕਾਤ ਕਰਕੇ ਵੇਖ ਲਿਆ ਛਾਣ ਬਿਨ ਕਰਕੇ ਦੇਖਿਆ ਸਭ ਕੁਝ ਨਾਸਵੰਤ ਹੈ ਸਭ ਕੁਝ ਨਾਸਵੰਤ ਹੈ ਐ ਮੇਰੇ ਦਿਲ ਸੱਚਾ ਜਾਣ ਕੇਵਲ ਉਸ ਨੂੰ ਵੱਡਾ ਜਾਣ ਕੇਵਲ ਉਸ ਪਰਿਪੂਰਣ ਪ੍ਰਮਾਤਮਾ ਨੂੰ ਹਾਂਜੀ ਮੌਸਰ ਹੋਏ ਜਰਾਈ ਮੇਰੋ ਰਸ ਹੈ ਦਿਲ ਜੇਤਨਾ ਤੰਨੀ ਸਾਰੇ ਦੇਸ਼ ਦੇ ਚ ਕਹਿੰਦੇ ਨੇ ਧਰਮ ਰਾਜ ਮੌਤ ਦਾ ਦੇਵਤਾ ਧਰਮ ਰਾਜ ਇਸਲਾਮ ਦੇਸ਼ ਮੌਤ ਦਾ ਦੇਵਤਾ ਹੈ ਅਜਰਾਏ ਉਹਨੋ ਫਰਿਸ਼ਤਾ ਕਹਿੰਦੇ ਨੇ ਅਜਰਾਏ ਮੂਹੇ ਕਹਿੰਦੇ ਨੇ ਕਿਸਾਨੋ ਵਾਲਾਂ ਨੂੰ ਉਸ ਧਰਮ ਰਾਜ ਨੇ ਉਸ ਮੌਤ ਦੇ ਦੇਵਤੇ ਨੇ ਹਰ ਇੱਕ ਦੇ ਕੇਸਾਂ ਨੂੰ ਪਕੜਿਆ ਹਰ ਇੱਕ ਦੇ ਕੇਸ ਸਿਰ ਦੇ ਉਹਦੇ ਹੱਥ ਦੇ ਚਨੇ ਸਹਬ ਕਹਿੰਦੇ ਨੇ ਮੇਰੇ ਕੇਸ ਵੀ ਮੇਰੇ ਵਾਲ ਵੀ ਉਸਦੇ ਹੱਥ ਮਮ ਮੈਂ ਮੇਰੇ ਸ਼ਬਦ ਆਪਣੇ ਤੇ ਲੈਣ ਦੇ ਗੁਰੂ ਨਾਨਕ ਜੀ ਕੋ ਵੀ ਹੈ ਬਹੁਤ ਵੱਡੀ ਗੋਈ ਬਹੁਤ ਵੱਡੇ ਗੁਣਾ ਦਾ ਜ਼ਿਕਰ ਕਰਨਾ ਦੂਜਿਆਂ ਨੂੰ ਅੱਗੇ ਕਰ ਦਿੰਦੇ ਨੇ ਕਮਜ਼ੋਰੀ ਦਾ ਜ਼ਿਕਰ ਕਰਨਾ ਹੈ ਕਿਦਰੇ ਔਗਣਾ ਦਾ ਜ਼ਿਕਰ ਕਰਨਾ ਹੈ ਫਿਰ ਆਪਣੇ ਨੂੰ ਅੱਗੇ ਕਰ ਦੇਂਦੇ ਨੇ ਕਹੋ ਨਾਨਕ ਹਮ ਨੀਚ ਕਰੰਮਾ ਸਰਨ ਪਰੇ ਕੀ ਰਾਖੋ ਸ਼ਰਮਾ ਦੂਜੇ ਨੂੰ ਨੀਚ ਕਹਿ ਕੇ ਉਸ ਵੱਡੇ ਦਾ ਉਪਦੇਸ਼ ਦੇਣਾ ਕਿ ਤੇ ਸਾਰੀ ਜਗਤ ਦੁਨੀਆ ਕਰਦੀ ਹੈ ਆਪਣੇ ਆਪ ਨੂੰ ਨੀਚ ਕਹਿ ਕੇ ਉਸ ਵੱਡੇ ਦੀ ਗੱਲ ਜਗਤ ਦੀ ਝੌਲੀ ਦੇ ਪਾਣੀ ਤੇ ਆਪਣੇ ਆਪ ਨੂੰ ਕੁਛ ਨਾ ਜਣਾਣਾ ਇਹ ਸਿਰਫ ਗੁਰਨਾਨਕ ਦੇ ਘਰ ਦੀ ਮੈਂ ਮੈਂ ਇਹ ਸਿਰਫ ਇਸੇ ਹੀ ਦਰ ਦੀ ਜੋ ਹੈ ਮੈਂ ਮੈਂ ਮੇਰੇ ਕੇਸਾ ਨੂੰ ਉਸ ਅਜਰਾਇਲ ਫਰਿਸ਼ਤੇ ਨੇ ਜੋ ਹੈ ਪਕੜਿਆ ਹੋਇਆ ਹੈ हे ਮੇਰੇ ਦਿਲ ਇਹ ਸੱਚ ਕਰਕੇ ਜਾ ਪ੍ਰਕੀਤਾ ਕੀ ਜਏ ਦਿਲ ਨਾਦਾਨ ਨਹੀਂ ਸਮਝਦਾ ਨਹੀਂ ਮੰਨਦਾ ਰੋਜ਼ ਸਾਲ ਦੇ ਸਾਲ ਜਨਮ ਦਿਨ ਮਨਾਇ ਜਾਂਦਾ ਹੈ ਮਰਨ ਦਿਨ ਨੂੰ ਤੇ ਮੰਨਦਾ ਹੀ ਨਹੀਂ ਨਾਦਾਨ ਹੈ ਨਹੀਂ ਮੰਨਦਾ ਜਨਮ ਤੇ ਹੋ ਗਿਆ ਛੱਡ ਮਰਨ ਨੂੰ ਮਨ ਜਨਮ ਤੇ ਹੋ ਗਿਆ ਭੁੱਲ ਮੌਤ ਨੂੰ ਚੇਤੇ ਕਰ ਇਹ ਨਹੀਂ ਕਰਦਾ ਇਹ ਤੇ ਜਨਮ ਨੂੰ ਚੇਤੇ ਕਰਦਾ ਤੋ ਕਿਤਨਾ ਨਾਦਾਨ ਕਿਤਨਾ ਦਾਦਾਨ ਜਨਮ ਤੇ ਹੋ ਗਿਆ ਗੱਲ ਖਤਮ ਉਹਨੂੰ ਚੇਤੇ ਕਰਦਾ ਪਿਆ ਕਿਦਰੇ ਭੁੱਲ ਜਾਏ ਤੇ ਸਾਲ ਦੇ ਸਾਲ ਜਨਮ ਦਿਨ ਮਨਾਉਂਦਾ ਤੇ ਜੋ ਹੋਣ ਵਾਲਾ ਤੇ ਹੈ ਉਸ ਮੌਤ ਨੂੰ ਭੁਲਾਣ ਦੀ ਕੋਸ਼ਿਸ਼ ਕਰਦਾ ਹੈ ਸਾਬ ਕਹਿੰਦਾ ਐਸਾ ਹੈ ਨਾਦਾਨ ਦਿਲ ਹੈ ਇਹ ਮੰਨਦਾ ਨਹੀਂ ਇਹ ਜਾਣਦਾ ਨਹੀਂ ਹਾਂਜੀ ਰਹਾ ਜਣ ਪਿਸਰ ਪਦ ਮੇਰਾ ਦਰਾ ਕਸ ਦੇਸ ਦਸਤੰਗੀ ਹਿੰਦੀ ਸੰਸਕ੍ਰਿਤ ਦਾ ਜਨ ਸ਼ਬਦ ਹੋਵੇ ਤੇ ਇਹਦੇ ਅਰਥ ਬਣਦੇ ਨੇ ਆਦਮੀ ਫਾਰਸੀ ਦਾ ਜਨ ਸ਼ਬਦ ਹੈ ਇਹਦੇ ਅਰਥ ਬਣਦੇ ਨੇ ਇਸਤਰੀ ਇਸ ਜਨ ਨੂੰ ਅਰਥਾਂ ਦੇ ਰੂਪ ਚ ਲੈਣਾ ਹੈ ਜਨ ਇਸ ਤਰੀ ਪਦਰ ਲਿਖਤ ਦੇ ਚ ਪਦਰ ਹੈ ਉਚਾਰਨ ਈਰਾਨ ਅਫਗਾਨਿਸਤਾਨ ਤੁਰਕਮਨਿਸਤਾਨ ਦੇ ਚ ਬਲੋਚਿਸਤਾਨ ਦੇ ਚ ਪਦਰ ਹੈ ਪੀਤਾ ਪੀਟਰ ਪਦਰ ਪੈ ਉਹਨੂੰ ਕਹਿੰਦੇ ਨੇ ਪੀਟਰ ਪੀਤਾ ਔਰ ਪਦਰ ਇਹ ਤਿੰਨੇ ਸ਼ਬਦ ਬੜੇ ਨੇੜੇ ਨੇ ਇੰਗਲਿਸ਼ ਦਾ ਫਾਰਸੀ ਦਾ ਹਿੰਦੀ ਦਾ ਬਹੁਤ ਨੇੜੇ ਬੜੇ ਨਿਕੜ ਵਰਤੀ ਸ਼ਬਦ। ਇਥੇ ਲਿਖਤੇ ਚੈ ਬਦਰ ਕਿਧਰੇ ਕਿਧਰੇ ਇਲਾਕੇ ਖਾਸ ਕਰਕੇ ਜਿਵੇਂ ਸ਼ਹਿਰ ਦੀ ਇੱਕ ਪੰਜਾਬੀ ਆਉਂਦੀ ਹੈ ਪਿੰਡਾਂ ਚ ਵੀ ਬੋਲੀ ਜਾਂਦੀ ਹੈ ਪੰਜਾਬੀ। ਸ਼ਹਿਰੀ ਹਿੰਦੀ ਆਉਂਦੀ ਹੈ ਪਿੰਡਾਂ ਦੇ ਚ ਵੀ ਬੋਲੀ ਜਾਂਦੀ ਹੈ ਹਿੰਦੀ। ਸ਼ਹਿਰ ਦੀ ਬੰਗਾਲੀ ਆਉਂਦੀ ਹੈ ਪਿੰਡਾਂ ਵਿੱਚ ਬੋਲੀ ਜਾਂਦੀ ਹੈ ਬੰਗਾਲੀ। ਸ਼ਹਿਰ ਦੀ ਬੰਗਾਲੀ ਪਿੰਡਾਂ ਦੀ ਮਗਾਲੀ ਨਾਲ ਮਿਲ ਨਹੀਂ ਖਾਂਦੀ। ਕਿਸ ਤਰ੍ਹਾਂ ਪਰਿਸ਼ੀਣ ਬਾਰੇ ਵੀ ਹੈ ਸਹਿਬ ਇਥੇ ਕਹਿੰਦੇ ਨੇ ਇਸਤਰੀ ਪੇਤਾ ਪੁੱਤਰ ਇਹ ਜੋ ਸੰਬੰਧੀ ਨੇ ਪਰੇ ਜਿਹੜੇ ਭਰਾ ਨੇ ਇਹ ਜਿਹੜੇ ਮਿੱਤਰ ਨੇ ਜਿੰਨੇ ਸਮਾਜਿਕ ਸੰਬੰਧ ਨੇ ਕਿਸੇ ਨੇ ਤੇਰੀ ਬਾਣੇ ਪਕੜਨੇ ਦਸਤ ਆ ਕਿਸੇ ਨੇ ਤੇਰਾ ਸਹਾਰਾ ਨਹੀਂ ਬਣਨਾ ਇੱਕ ਇੱਕ ਕਰਕੇ ਤੂੰ ਦੇਖ ਲੇਗਾ ਮੈਂ ਬੇਸਹਾਰਾ ਹੋ ਗਿਆ ਮਾਂ ਤੋਂ ਮੈਂ ਬੇਸਹਾਰਾ ਹੋ ਗਿਆ ਪਿਤਾ ਤੋਂ ਮੈਂ ਬੇਸਹਾਰਾ ਹੋ ਗਿਆ ਪੁੱਤਰਾ ਤੋਂ ਮੈਂ ਬੇਸਹਾਰਾ ਹੋ ਗਿਆ ਭੈਰਾਵਾਂ ਤੋਂ ਮੈਂ ਬੇਸਹਾਰਾ ਹੋ ਗਿਆ ਮਿੱਤਰਾਂ ਤੋਂ ਸਾਰਿਆਂ ਤੋਂ ਬੇਸਹਾਰਾ ਹੋ ਕੇ ਜੇ ਤੂੰ ਉਸ ਇੱਕ ਦਾ ਸਹਾਰਾ ਪਕੜਨਾ ਹੈ ਤਾਂ ਸ਼ੁਰੂ ਤੋਂ ਪਹਿਲੇ ਉਸ ਦਾ ਸਹਾਰਾ ਪਕੜ ਲੈ ਕਦੀ ਬੇਆਸਰਾ ਹੋਵੇਂਗਾ ਹੀ ਨਹੀਂ ਬੇਸਹਾਰਾ ਹੋਵੇਂਗਾ ਹੀ ਨਹੀਂ ਬੇਸਹਾਰਾ ਹੋ ਕੇ ਉਸ ਦਾ ਕੀ ਆਸਰਾ ਪਕੜਨਾ ਪਹਿਲੇ ਹੀ ਉਸ ਦਾ ਸਹਾਰਾ ਪਕੜ ਨਹੀਂ ਰਹੀ ਮਾਂ ਤੇ ਕੋਈ ਗੱਲ ਨਹੀਂ ਤੇਰਾ ਸਹਾਰਾ ਬਣਿਆ ਹੋਇਆ ਨਹੀਂ ਰਿਹਾ ਪਿਤਾ ਤੇ ਨਾ ਸਹੀ ਸਹਾਰਾ ਤੇਰਾ ਬਣਿਆ ਕਿਉਂਕਿ ਪਿਤਾ ਅੱਜ ਹੈ ਕੱਲ ਨਹੀਂ ਹੋ ਸਕਦਾ ਉਹ ਸਦੀਵੀ ਹੈ ਉਹ ਹੱਕਾ ਹੈ ਤੇ ਸੱਚ ਹੈ ਉਹ ਤੇ ਸਦੀਵੀ ਹੈ ਜੋ ਸਦੀਵੀ ਹੈ ਔਰ ਸਦਾ ਸੰਗ ਹੈ ਉਹਨੋਂ ਮਨੁੱਖ ਸਹਾਰਾ ਨਹੀਂ ਬਣਾਉਂਦਾ ਤੇ ਜੋ ਸਦਾ ਸੰਗ ਵੀ ਨਹੀਂ ਤੇ ਸਦੀਵੀ ਨਹੀਂ ਉਹਨਾਂ ਦੇ ਸਹਾਰੇ ਬਣਾਉਂਦਾ ਹੈ ਇਸੇ ਨੂੰ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ ਮੌਨਕ ਕੀਟੇ ਬਿਰਥੀ ਸਭ ਜਾ ਉਹ ਮਨੁੱਖ ਚਾਹੇ ਕੋਈ ਵੀ ਹੈ ਦੇਵਨ ਕੋ ਤੇ ਕੇ ਭਗਵਾਨ ਮਹਾਰਾਜ ਕਹਿੰਦੇ ਕਿਸੇ ਨੇ ਤੇਰੀ ਬਾਹ ਨਹੀਂ پکڑਨੀ ਕਿਸੇ ਨੇ ਤੇਰਾ ਸਹਾਰਾ ਨਹੀਂ ਬਣਨਾ ਹਾਂਜੀ ਆਤਮ ਬਯਕਤਮ ਕਸਨਾ ਪਰ ਜਦ ਇਸ ਤੋਂ ਉੰਗਾ ਫਨ ਰੁਖਸਤ ਹੋਵੇਗਾ ਤੇ ਤਕਬੀਰ ਜਨਾਜ਼ੇ ਦੀ ਨਮਾਜ਼ ਜੋ ਕਬਰਿਸਤਾਨ ਤੇ ਪੜਦੇ ਨੇ ਫਾਤੀਹਾ ਪੜ੍ਹ ਕੇ ਨਮਾਜ਼ ਪੜ੍ਹਦੇ ਨੇ ਉਹਨੋਂ ਜਿਵੇਂ ਸਾਡੇ ਵਾਪਸ ਆ ਕੇ ਜਾਂ ਸਮਸ਼ਾਨ ਗਾੜ ਤੇ ਕੀਰਤਨ ਸੁਹਿਲਾ ਪੜ੍ਹਦੇ ਨੇ ਤੇ ਤਕਬੀਰ जनाजे दी नमाज पढ़ देना आखिर सारे ए जो तेरी इस्तरी ए पुत्र ए परा ए दोस्त ए जनाजे दी जमा वत वत जनाजे दी ज, जो है नमाज पढ़ के आ जानागे बस ये नहीं करना कीर्तन सवेला ही पढ़ के आनगे और कुछ नहीं कर सकते कुछ भी नहीं कर सकते ਤੇਰਾ ਸਹਾਰਾ ਤੇਰੇ ਆਮਾਲ ਬਣਨਗੇ ਤੇਰਾ ਸਾਰਾ ਤੇਰਾ ਜਪਿਆ ਹੋਇਆ ਨਾਮ ਬਣੇਗਾ ਤੇਰਾ ਸਾਰਾ ਉਹੀ ਬਣੇਗਾ ਜੋ ਸਾਰਿਆਂ ਦਾ ਸਾਰ ਹੈ ਬਚਰ ਤੇ ਤੂੰ ਪਕੜਿਆ ਹੋਵੇ ਉਹਦਾ ਧਾਮਨ ਪਕੜਿਆ ਹੋਵੇ ਭਾਈ ਸਾਹਿਬ ਆਇਨੰਦ ਲਾਲ ਕਹਿੰਦੇ ਨੇ ਦਸਤ ਗਰਦਾਰੀ ਬੇਰੋ ਦਾ ਮਾਨੇ ਜਾਮਾਰਾ ਬਗਿਰ ਹਣ ਤੇਰੇ ਕੋਲ ਹੱਥ ਉਹਦਾ ਧਾਮਨ ਪਕੜ ਲੈ ਜੇ ਦਾ ਧਾਮਨ ਕਦੀ ਹੱਥੋਂ ਛੁੱਟਦਾ ਹੀ ਨਹੀਂ ਛੁੱਟਦਾ ਹੀ ਸਦੇਵੀ ਸਾਰਾ ਰਸਤਗਰਦਾਰੀ ਬਰੋ ਦਾਮਾਨੇ ਜਾਮਰਾ ਬਗੇ ਤੋ ਸਾਬੇ ਕਹਿੰਦੇ ਆਖਰੇ ਜਨਾਜ਼ੇ ਦੀ ਨਮਾਜ਼ ਪੜ ਕੇ ਸਾਰੇ ਵਾਪਸ ਆ ਜਾਣਗੇ ਅੱਗੇ ਆਗੇ ਹੰਸ ਅਕੇਲਾ ਅਗੇ ਤੇ ਤੂੰ ਕੱਲਾ ਹੀ ਜਾਣਾ ਸਭੋ ਜਗਤੰ ਤੰਦਰ ਹਵਾ ਕਰ ਗਿਂ ਬਵੀਖਿਆਰ ਅਰਜ਼ੋਈ ਹੈ ਪ੍ਰਭੂ ਦਿਨ ਤੇ ਰਾਤ ਮਾੜੇ ਖਿਆਲਾਂ ਚ ਮੇਰਾ ਮਨ ਰਹਿੰਦਾ ਹੈ ਤੇ ਸਿਰਫ ਖਿਆਲਾਂ ਚ ਨਹੀਂ ਵਿਚਾਰਾਂ ਚ ਨਹੀਂ ਕਦੀ ਕਦੀ ਉਹਨਾਂ ਨੂੰ ਕ੍ਰਿਤਵੀ ਦੇ ਲੈਂਦੇ ਆਂ ਬਧੀਆਂ ਵੀ ਕਰਦੇ ਆਂ ਕਦੀ ਕਦੀ ਬਧੀਆਂ ਬਾਰੇ ਮਨ ਸੋਚਦਾ ਰਹਿੰਦਾ ਹੈ हे ਪ੍ਰਭੂ ਕਦੀਆਂ ਕਦਿ ਇਹ ਤਨ ਬਧੀਆਂ ਕਰ ਬੈਠਦਾ ਹੈ ਇੱਕ ਨੁਕਤਾ ਚੇਤੇ ਰੱਖਣਾ ਚੋਰ ਦੇ ਵਿਚਾਰਾਂ ਵਿੱਚ ਚੋਰੀ ਹਰ ਵਕਤ ਹੁੰਦੀ ਹੈ ਕ੍ਰਿਤ ਦੇ ਵਿੱਚ ਉਦੋਂ ਪ੍ਰਗਟ ਹੁੰਦੀ ਹੈ ਜਦੋਂ ਉਸਨੂੰ ਮੌਕਾ ਮਿਲ ਜਾਏ ਕਠੋਰਤਾ ਕਠੋਰ ਮਨੁੱਖ ਦੇ ਵਿਚਾਰਾਂ 'ਚ ਹਰ ਵਕਤ ਆਉਂਦੀ ਹੈ ਪ੍ਰਗਟ ਉਦੋਂ ਆਉਂਦੀ ਹੈ ਜਦ ਮੌਕਾ ਮਿਲ ਜਾਏ ਦੁਰਾਚਾਰ ਦੁਰਾਚਾਰੀ ਦੇ ਵਿਚਾਰਾਂ 'ਚ ਹਰ ਵਕਤ ਆਉਂਦਾ ਹੈ ਪਰ ਦੁਰਾਚਾਰ ਕਰਨ ਦੇ ਸਫਲ ਉੱਥੇ ਆਉਂਦਾ ਹੈ ਜਿੱਥੇ ਉਸ ਨੂੰ ਮੌਕਾ ਮਿਲ ਜਾਏ ਵਕਤ ਮਿਲ ਜਾਏ ਇਸੇ ਤਰੀਕੇ ਨਾਲ ਸਦਾਚਾਰ ਰਹਿਮ ਦੇ ਲਈ ਭਾਈਚਾਰਾ ਮਿਠਾਸ ਤੇ ਦਇਆ ਸੰਤ ਦੇ ਅੰਦਰ ਹਰ ਵਕਤ ਆਉਂਦੀ ਏ ਕ੍ਰਿਤ ਦੇ ਚ ਉਦੋਂ ਪ੍ਰਗਟ ਆਉਂਦੀ ਏ ਜਿੱਥੇ ਲੋੜ ਪੈ ਜਾਏ ਬੇ ਇਥੇ ਹੁਣ ਦਇਆ ਨੂੰ ਕ੍ਰਿਤ ਦੇਣੀ ਏ ਲੋੜ ਪੈ ਗਈ ਉਹ ਜੋ ਵਿਚਾਰਾਂ ਚ ਦਇਆ ਚੱਲ ਰਹੀ ਸੀ ਹੁਣ ਸਿਰਫ ਵਿਚਾਰਾਂ ਚ ਨਾ ਚਲੇ ਉਹਨੂੰ ਕ੍ਰਿਤ ਦੇਣੀ ਏ ਕੁਝ ਕਰਨ ਹੈ ਸੰਤ ਦੇ ਵਿਚਾਰਾਂ ਚ ਦਇਆ ਤੇ ਹਰ ਵਕਤ ਚੱਲਦੀ ਏ ਕ੍ਰਿਤ ਦੇ ਚ ਉਦੋਂ ਪ੍ਰਗਟ ਆਉਂਦੀ ਏ ਜਿੱਥੇ ਲੋੜ ਪੈ ਜਾਏ ਦੂਸਰਾ ਨੁਕਤਾ ਧਿਆਨ ਨਾਲ ਸੁਣਨਾ ਚੋਰ ਦੇ ਵਿਚਾਰਾਂ 'ਚ ਚੋਰੀ ਤੇ ਹਰ ਵਕਤ ਚੱਲਦੀ ਹੈ। ਕ੍ਰਿਤ ਦੇ 'ਚ ਉਦੋਂ ਪ੍ਰਗਟ ਆਉਂਦੀ ਹੈ ਜਿੱਥੇ ਮੌਕਾ ਮਿਲ ਜਾਏ। ਕਠੋਰ ਦੇ ਵਿਚਾਰਾਂ 'ਚ ਕਠੋਰਤਾ ਤੇ ਹਰ ਵਕਤ ਚੱਲਦੀ ਹੈ। ਕ੍ਰਿਤ ਦੇ 'ਚ ਉਦੋਂ ਪ੍ਰਗਟ ਆਉਂਦੀ ਹੈ ਜਿੱਥੇ ਮੌਕਾ ਮਿਲ ਜਾਏ। ਸੰਤ ਦੇ ਵਿਚਾਰਾਂ 'ਚ ਦਇਆ ਤੇ ਹਰ ਵਕਤ ਚੱਲਦੀ ਹੈ, ਰਹਿਮਦਿਲੀ ਤੇ ਹਰ ਵਕਤ ਚੱਲਦੀ ਹੈ, ਵਿਸ਼ਾਲਤਾ ਤੇ ਹਰ ਵਕਤ ਚੱਲਦੀ ਹੈ। ਪੁੰਨ ਤੇ ਹਰ ਵਕਤ ਚੱਲਦਾ ਹੈ, ਸਦਾਚਾਰ ਤੇ ਹਰ ਵਕਤ ਚੱਲਦਾ ਹੈ। ਪ੍ਰਕਿਰਤ ਦੇਚ ਉਦੋਂ ਪ੍ਰਗਟ ਹੁੰਦਾ ਹੈ ਤਨ ਦੇ ਤਲ ਤੇ ਉਦੋਂ ਪ੍ਰਗਟ ਹੁੰਦਾ ਜਿੱਥੇ ਲੋੜ ਪੈ ਜਾਂਦੀ ਹੈ ਜਿੱਦੇ ਦੇਖਦਾ ਹਾਂ ਇੱਥੇ ਲੋੜ ਹੈ ਸਹਿਬ ਕਹਿੰਦੇ ਦਿਨ ਰਾਤ ਵਿਚਾਰਾਂ ਦੇਚ ਖਿਆਲਾਂ ਦੇ ਬਦੀ ਬਦੀ ਕਦੀ ਕਦੀ ਕਿਰਤ ਦੇਚ ਵੀ ਪ੍ਰਗਟ ਹੋ ਜਾਂਦੀ ਹੈ हे ਪ੍ਰਭੂ ਮੈਂ ਐਸਾ ਹਾਂ ਮੇਰਾ ਮਨ ਐਸਾ ਹੈ ਮੇਰਾ ਤਨ ਐਸਾ ਹੈ ਪਰਮਾਤਮਾ ਦੇ ਅੱਗੇ ਆਪਣੇ ਗੁਣ ਨਹੀਂ ਰੱਖੇ ਜਾ ਰਹੇ ਅਰਦਾਸ ਦੇਚ ਜੋਦੜਿਚ ਔਗੁਣ ਰੱਖੇ ਜਾ ਰਹੇ ਹਨ ਜੀ ਕਾਲੀ ਨਾਨੀ ਕੀ ਕਰ ਕਰਤਮ ਮਾਣ ਨਹੀਂ ਕੀਹ ਅਹਵਾ ਨੇਕੀਆਂ ਨੂੰ ਤੇ ਮੈਂ ਪਕੜਨ ਦੀ ਕੋਸ਼ਿਸ਼ ਨਹੀਂ ਕਰਦਾ ਏ ਪ੍ਰਭੂ ਮੇਰਾ ਹਾਲ ਕੀ ਹੋਣਾ ਮੇਰੀ ਦਸ਼ਾ ਕੀ ਹੋਣੀ ਮੇਰੇ ਨਾਲ ਤੂੰ ਕੀ ਫੈਸਲਾ ਕਰੇਗਾ ਥਰ ਹਰ ਕੰਪੇ ਬਾਲਾ ਜਿਓ ਨਾ ਜਾਣਾਂ ਕਿਆ ਕਰਸੀ ਪਿਓ ਕਿਉਂਕਿ ਨੇਕੀਆਂ ਨੂੰ ਤੇ ਮੈਂ ਪਕੜਨ ਦੀ ਕੋਸ਼ਿਸ਼ ਨਹੀਂ ਕਰਦਾ ਉਹਨਾਂ ਦੇਤੇ ਮੈਂ ਹੱਥ ਹੀ ਨਹੀਂ ਪਾਉਂਦਾ ਹੈ ਪ੍ਰਭੂ ਪਤਾ ਨਹੀਂ ਹੈ ਹੁਦਾ ਪਤਾ ਨਹੀਂ ਮੇਰਾ ਕੀ ਹਾਲ ਹੋਣਾ ਹਾਂਜੀ ਆਖਰੀ ਪੰਕਤੀਆਂ ਬਦਬਖਤ ਹਮ ਚੋਂ ਬਗੀ ਲਗਾਫਲ ਬੇਨਜ਼ਰ ਬੇਬਾਤ ਨਾਨਕ ਬਗੋਇ ਜੰਤੂ ਰਹ ਤੇਰੇ ਚਾਕਰਾਂ ਪਾਖਾ ਬਦਬਖਤ ਹੈ ਪ੍ਰਭੂ ਮੈਂ ਚੰਗੀ ਕਿਸਮਤ ਵਾਲਾ ਵੀ ਨਹੀਂ ਹਾਂ ਇੱਕ ਨੁਕਤਾ ਬਿਆਨ ਕਰਕੇ ਮੈਂ ਸਮਾਪਤੀ ਕਰਾਂ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਬਦਬਖਤ ਕੌਣ ਹੈ ਕਹਿੰਦਾ ਮੈਂ ਨਜੂਮੀ ਤੇ ਨਹੀਂ ਆ ਜੋਤਸੀ ਤੇ ਨਹੀਂ ਆ ਪਰ ਮੈਂ ਦੱਸ ਸਕਦਾ ਬਦਬਖਤ ਕੌਣ ਹੈ ਗਰ ਇਨਸਾਫ ਪੁਰਸੇ ਬਦ ਬਖਤ ਕਸ ਹਸਤ ਕਿਹੜਾ ਮਨੁਖ ਬਦ ਕਿਸਮਤ ਹੈ ਬਦਬਖਤ ਹੈ ਕਿ ਦਰ ਰਾਹ ਦਸ਼ ਰੰਜ ਦੇ ਗਰ ਕਰ ਕਸ ਹਸਤ ਜੋ ਦੂਜੇ ਦੇ ਨੁਕਸਾਨ ਵਿੱਚ ਨਫਾ ਦੇਖਦਾ ਹੈ ਜੋ ਦੂਜੇ ਦੀ ਬੇਇੱਜ਼ਤੀ ਵਿੱਚ ਇੱਜ਼ਤ ਲੱਭਦਾ ਹੈ ਜੋ ਦੂਜੇ ਦੀ ਟੈਂਦੀ ਕਲਾ 'ਚ ਚੜਦੀ ਕਲਾ ਲੱਭਦਾ ਹੈ ਜੋ ਦੂਜਿਆਂ ਦੇ ਰੋਣੇ ਵਿੱਚ ਹਾਸੇ ਲੱਭਦਾ ਹੈ ਸ਼ੇਖਸਾਦੀ ਸਾਹਿਬ ਕਹਿੰਦੇ ਨੇ ਦੁਨੀਆਂ ਦਾ ਬਦ ਬਖਤ ਬੰਦਾ ਕਦੇ ਹੱਸ ਨਹੀਂ ਸਕੇਗਾ ਕਿਉਂ ਦੂਜਿਆਂ ਦੇ ਰੋਣੇ ਦੇ ਵਿੱਚ ਹਾਸੇ ਲੱਭਦਾ ਹੈ ਕਦੇ ਨਫਾ ਨਹੀਂ ਹੋਵੇਗਾ ਕਿਉਂ ਦੂਜਿਆਂ ਦੇ ਨੁਕਸਾਨ ਵਿੱਚ ਨਫਾ ਲੱਭਦਾ ਹੈ ਕਹਿੰਦਾ ਮੈਂ ਜੋਤਸ਼ੀ ਨਹੀਂ ਆ ਮੈਂ ਨਜੋਮੇ ਨਹੀਂ ਆ ਪਰ ਮੈਂ ਕਹਿ ਸਕਦਾ ਐਸੋ ਵਾਸਤੇ ਗੁਰਬਾਣੀ ਦਾ ਫੈਸਲਾ ਪਰ ਕਾ ਬੁਰਾ ਨਾ ਰੱਖੋ ਚੀਤ ਤੁਮ ਕੋ ਦੁੱਖ ਨਹੀਂ ਪਾਈ ਮੇਤ ਸਤਗੁਰੂ ਥੇ ਕਹਿ ਰਹੇ ਮੈਂ ਚੰਗੀ ਕਿਸਮਤ ਵਾਲਾ ਨਹੀਂ ਬਦਬਖਤ ਬਦਬਖਤ ਹਮ ਚੋਂ ਬਖੀ ਲਗਾਫਲ ਫਿਰ ਮੈਂ ਚੋਗਲ ਖੋਰ ਵੀ ਆ ਗੱਲ ਵਧਾ ਕੇ ਬਿਆਨ ਕਰਦਾ ਜ਼ਰਰੇ ਨੂੰ ਪਹਾੜ ਬਣਾਨਾ ਬੁਰਾਈ ਤੇ ਜ਼ਰਰਾ ਮਾਤਰ ਸੀ ਪਹਾੜ ਦਸਤਾ ਬਖੀਲ ਵੀ ਹਾਂ ਚੁਗਲਖੋਰ ਵੀ ਹਾਂ ਬਦਬਖਤ ਹਮ ਚੋਂ ਬਖੀਲ ਗਾਫਲ ਹੈ ਪ੍ਰਭੂ ਮੈਂ ਗਾਫਲ ਵੀ ਹਾਂ ਅਚੇਤ ਵੀ ਹਾਂ ਸੁਚੇਤ ਵੀ ਨਹੀਂ ਹਾਂ ਸਾਵਧਾਨ ਵੀ ਨਹੀਂ ਹਾਂ ਸਿਆਣਾ ਵੀ ਨਹੀਂ ਹਾਂ ਬਦਬਖਤ ਹਮ ਚੋਂ ਬਖੀਲ ਗਾਫਲ ਬੇਨਜ਼ਰ ਬੇਬਾਕ ਤੈਨੂੰ ਵੇਖ ਸਕਾਂ ਹੈ ਪ੍ਰਭੂ ਮੇਰੇ ਕੋ ਲੱਖਾਂ ਵੀ ਕੋਈ ਨਹੀਂ ਬੇਨਜ਼ਰਾਂ ਅੰਦੇ ਨੂੰ ਬੇਨਜ਼ਰ ਕਹਿੰਦੇ ਨੇ ਮੇਰੇ ਕੋਲ ਨਜ਼ਰਾਂ ਕੋਈ ਨਹੀਂ ਅੱਖਾਂ ਵੀ ਕੋ ਨਹੀਂ ਬੇਬਾਕ ਦੂਸਰਾ ਮੈਂ ਮੂੰਹ ਫੱਟ ਬੜਾ ਜੋ ਮੂੰਹ ਚਾੰਦੀ ਇਹ ਕਹਿ ਦੇਣਾ ਇਹ ਨਹੀਂ ਦੇਖਦਾ ਮੌਕਾ ਕੀ ਹੈ ਮਹਿਲ ਕੀ ਹੈ ਵਾਤਾਵਰਣ ਕੀ ਹੈ ਸਮਾਜ ਕੀ ਹੈ ਔਰ ਟਿਕਾਣਾ ਕੀ ਹੈ ਦੇਖਦਾ ਹੀ ਨਹੀਂ ਬੇਬਾਕ ਜ਼ੁਬਾਨ ਕਾਬੂ ਚ ਨਹੀਂ ਬੇਬਾਕ ਹੁਣ ਆਖਰੀ ਪੰਕਤੀ ਦੇ ਚ ਸਤਿਗੁਰਦੇਵ ਜੀ ਮਹਾਰਾਜ ਜੋ ਕੁਝ ਕਹਿੰਦੇ ਨੇ ਨਾਨਕ ਭਗੋਇ ਤੇ ਜੰਤੂ ਰ ਤੇਰੇ ਚਾਕਰਾਂ ਪਾਹਾ ਨਾਨਕ ਦੀ ਇੱਕ ਅਰਜ਼ੋਈ ਤੋ ਨਹੀਂ ਮਿਲਦਾ ਤੇ ਨਾ ਸਹੀ ਤੇਰੇ ਦਰਸ਼ਨ ਨਹੀਂ ਤੇ ਨਾ ਸਹੀ ਜੋ ਤੇਰੇ ਮਾਰਗ ਤੇ ਚੱਲਦੇ ਨੇ ਤੇਰੇ ਚਾਕਰ ਨੇ ਉਹਨਾਂ ਦੀ ਖ਼ਾਕ ਬਣਾ ਦੇ ਉਹਨਾਂ ਦੀ ਰਾਖ ਬਣਾ ਦੇ ਉਹਨਾਂ ਦੇ ਚਰਨਾਂ ਦੀ ਧੂੜ ਬਣਾ ਦੇ ਉਹਨਾਂ ਦੇ ਕਦਮਾਂ ਦੀ ਖ਼ਾਕ ਬਣਾ ਦੇ ਤੂੰ ਨਹੀਂ ਮਿਲਦਾ ਤੇ ਨਾ ਸਹੀ